ਅੱਜ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਉਸ ਪਵਿੱਤਰ ਅਤੇ ਇਤਿਹਾਸਕ ਸਥਾਨ ਦੇ, ਜੋ ਉੱਚੀਆਂ ਅਤੇ ਬਰਫੀਲੀਆਂ ਪਹਾੜੀਆਂ ਦੇ ਵਿੱਚ ਵਸਿਆ ਹੋਇਆ ਬਾਬਾ ਅਮਰਨਾਥ ਬਰਫਾਨੀ, ਭੂਖੇ ਕੋ ਅੰਨ, ਪਿਆਸੇ ਕੋ ਪਾਣੀ। ਅਮਰਨਾਥ ਜੀ ਦੀ ਯਾਤਰਾ ਸ਼ੁਰੂ ਹੋਣ ਤੋਂ ਪਹਿਲਾਂ ਅਸੀਂ ਸਾਡੇ ਭਗਤਾਂ ਨੂੰ ਬਾਬਾ ਅਮਰਨਾਥ ਜੀ ਦੇ ਸ਼ਿਵਲਿੰਗ ਦੇ ਦਰਸ਼ਨ ਕਰਵਾਉਣ ਜਾ ਰਹੇ ਹਾਂ। ਉੱਚੀਆਂ ਉੱਚੀਆਂ ਪਹਾੜੀਆਂ ਅਤੇ ਬਰਫੀਲੀਆਂ ਪਹਾੜੀਆਂ ਦੇ ਵਿੱਚ ਔਖੇ ਰਸਤਿਆਂ ਤੋਂ ਹੋ ਕੇ ਭਗਤ ਗੁਜ਼ਰਦੇ ਹਨ, ਫਿਰ ਜਾ ਕੇ ਅਮਰਨਾਥ ਦੀ ਗੁਫਾ ਤੇ ਪਹੁੰਚਦੇ ਹਨ ਅਤੇ ਗੁਫਾ ਤੇ ਪਹੁੰਚ ਕੇ ਉਸ ਪਵਿੱਤਰ ਸ਼ਿਵਲਿੰਗ ਦੇ ਦਰਸ਼ਨ ਕਰਕੇ ਨਿਹਾਲ ਹੋ ਜਾਂਦੇ ਹਨ। ਗੁਫਾ ਦੇ ਬਾਹਰ ਫੌਜੀ ਵੀਰ ਸੁਰੱਖਿਆ ਦੇ ਵਿੱਚ ਤਾਇਨਾਤ ਹਨ, ਜੋ ਹਰ ਸਥਿਤੀ ਤੇ ਨਜ਼ਰ ਰੱਖ ਰਹੇ ਹਨ। ਹਰ ਵਰ੍ਹੇ ਲੱਖਾਂ ਦੀ ਗਿਣਤੀ ਵਿੱਚ ਸ਼ਿਵ ਭਗਤ ਅਮਰਨਾਥ ਦੀ ਯਾਤਰਾ ਕਰਕੇ ਨਿਹਾਲ ਹੋ ਜਾਂਦੇ ਹਨ। ਅਸੀਂ ਵੀ ਸ਼ਿਵ ਭੋਲੇ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀਆਂ ਕਰਦੇ ਹਾਂ ਵੀ ਜੋ ਵੀ ਤੁਹਾਡੇ ਦਰ ਤੇ ਆਉਂਦਾ ਹੈ, ਉਹ ਮੂੰਹੋਂ ਮੰਗੀਆਂ ਮੁਰਾਦਾਂ ਪਾ ਕੇ ਜਾਵੇ ਅਤੇ ਮਿਹਰ ਕਰਿਓ।